ਤੁਸੀਂ ਅੱਜ ਦੇ ਦੌਰ ਦਾ ਤੇ ਜੇਕਰ ਅਸੀਂ ਪਿਛਲੀ ਜਨਰੇਸ਼ਨ ਦੀ ਗੱਲ ਕਰੀਏ, ਕਿੰਨਾ ਕੁ ਫਰਕ ਆਇਆ ਸਰ ਗਾਇਕੀ ਦੇ ਵਿੱਚ?
ਦੇਖੋ ਜੀ, ਹੁਣ ਦੀ ਗਾਇਕੀ ਤਕਨੀਕ ਨਾਲ ਹੈ। ਹੁਣ ਮਤਲਬ ਜਿੰਨੇ ਵਾਰੀ ਮਰਜ਼ੀ ਡੱਬ ਕਰ ਲਓ, ਇੱਕ ਲਾਈਨ ਡੱਬ ਕਰ ਲਓ। ਸਾਡੇ ਵੇਲੇ ਪਹਿਲਾਂ ਤਾਂ ਇਹ ਹੁੰਦਾ ਸੀ ਸਾਰਾ ਮਿਊਜ਼ਿਕ ਵੀ ਤੇ ਸਿੰਗਰ ਵੀ ਸਾਰੇ ਇਕੱਠੇ ਹੀ ਗਾਉਂਦੇ ਸੀ। ਇੱਕ ਜਾਣੇ ਤੋਂ ਗਲਤੀ ਹੋ ਜਾਂਦੀ, ਚਲੋ ਰਿਪੀਟ।
ਟੂ ਟਰੈਕ ਮਸ਼ੀਨ ਆਉਂਦੀਆਂ ਸੀ।
ਟੂ ਟਰੈਕ ਆਉਂਦੀ ਸੀ ਸਾਰੇ, ਫਿਰ ਫੋਰ ਟਰੈਕ ਆ ਗਈ, ਫਿਰ ਏਟ ਟਰੈਕ ਆ ਗਈ। ਹੁਣ ਇੰਨੀ ਫੈਸਿਲਿਟੀ ਹੈ ਵੀ ਤੁਸੀਂ ਇੱਕ ਅੱਖਰ ਵੀ ਡੱਬ ਕਰ ਸਕਦੇ ਹੋ, ਕਿਸੇ ਦੀ ਸਿਹਾਰੀ ਬਿਹਾਰੀ ਵੀ ਕੱਟ ਕੇ ਲਾ ਸਕਦੇ ਹੋ। ਮਤਲਬ ਇੱਕ ਅੱਖਰ ਬੋਲਿਆ ਆਪਾਂ, ਕੀ ਹਾਲ ਹੈ, ਹਾਂ, ਜੇ ਲੱਲਾ ਮਗਰੋਂ ਖਰਾਬ ਹੈ ਦੂਜੇ ਦਾ, ਉਹਦਾ ਉਹ ਕੱਟ ਕੇ ਲੱਗ ਜੂ ਹਾਲ ਦਾ।
ਵੋਕਲ ਵੀ
ਕੀ ਵੋਕਲ ਵੀ ਚੇਂਜ ਹੋ ਜਾਂਦੀ ਹੈ। ਮਤਲਬ ਹੁਣ ਇੰਨੀ ਫੈਸਿਲਿਟੀ ਹੈ ਵੀ ਉਹ ਇੱਕ ਅੱਖਰ ਨੂੰ ਚਾਰ ਵਾਰੀ ਗਵਾ ਲਿਆ, ਉਹਦੇ 'ਚ ਚਾਰ ਅੱਖਰ ਹੈ, ਚਾਰੇ ਅੱਖਰ ਚਾਰੇ ਵਾਰੀ ਜੇ ਇੱਕ ਇੱਕ ਅੱਖਰ ਸਹੀ ਆ ਗਿਆ ਤਾਂ ਉਹ ਜੁੜ ਜਾਂਦੇ ਨੇ। ਉਦੋਂ ਨਹੀਂ ਸੀ।
ਬਾਕੀ ਇਹ ਵੀ ਸੀਗਾ ਜੋ ਉਦੋਂ ਜਿਹੋ ਜਿਹਾ ਬੰਦਾ ਗਾਉਣ ਜਾਣਦਾ, ਜੋ ਅੰਦਰੋਂ ਗਾਉਂਦਾ ਉਹੀ ਬਾਹਰ ਹੁੰਦਾ ਸੀ। ਹੁਣ ਕੀ, ਹੁਣ ਜਿਹੜੇ ਬੰਦਾ ਮਾੜਾ ਘੱਟ ਵੀ ਥੋੜਾ ਜਿਹਾ ਫਰਕ ਰਹਿੰਦਾ ਆਵਾਜ਼ 'ਚ ਤਾਂ ਮਸ਼ੀਨਾਂ ਨਾਲ ਠੀਕ ਹੋ ਜਾਂਦਾ।
ਆਟੋ ਟਿਊਨ ਕਰ ਦਿੰਦੇ ਨੇ।
ਹਾਂਜੀ।